ਕਾਦੰਦਾ ਉਹਦੀ ਕੋਈ ਚੀਜ਼ ਚੋਰੀ ਕਰ ਲੋ ਤੁਸੀਂ ਚਾਹੇ ਉਹਦੇ ਬੂਟਾਂ ਕੰਨੀ ਧਿਆਨ ਰੱਖੋ ਵੀ ਬੂਟ ਕਿਹੜਾ ਗੱਡੀ ਤੇ ਜਾਂਦਾ ਬੂਟ ਕੱਢ ਕੇ ਜਾਂਦਾ ਵੀ ਉਹਦੇ ਜਿੱਥੇ ਜਬੂਟ ਨੇ ਨੰਗੇ ਪੈਰੀ ਜਾਓ ਤਾਂ ਤੇ ਬੂਟ ਪਾ ਕੇ ਆ ਜਾਓ ਤੇ ਉਹਨੂੰ ਕੋਈ ਪਤਾ ਨਹੀਂ ਲੱਗਣਾ ਵੀ ਕਿੰਨੇ ਦਾ ਪਿੰਡ ਦਾ ਕਿਹੜਾ ਬੰਦਾ ਮੇਰੇ ਬੂਟ ਪਾ ਲੈ ਗਿਆ ਇਸ ਤਰ੍ਹਾਂ ਦਾ ਕੋਈ ਕਿਸੇ ਕੋਲ ਸ਼ਕਤੀ ਨਹੀਂ ਕੋਈ ਕਿਸੇ ਕੋਲ ਕੋਈ ਐਦਾਂ ਦੀ ਕੋਈ ਚੀਜ਼ ਨਹੀਂ ਆਉਂਦੀ ਜਿਹੜਾ ਉਹ ਦੱਸ ਦੇਵੇ ਸੱਚ ਦੱਸ ਦੇਵੇ ਉਹਨਾਂ ਵਾਸਤੇ ਅਸੀਂ 5 ਲੱਖ ਰੁਪਏ ਦਾ ਤਰਕਸ਼ੀਲ ਸੋਸਾਇਟੀ ਪੰਜਾਬ ਵੱਲੋਂ ਨਾਮ ਰੱਖਿਆ ਹੋਇਆ ਹੈ ਵੀ ਅਸੀਂ ਪੁੱਛਾਂਗੇ ਸਾਨੂੰ ਦੱਸ ਦਵੇ ਜਾਂ ਵੱਖ-ਵੱਖ ਸਟੇਟ ਦੇਆਂ ਕਿਸੇ ਦਾ 1 ਕਰੋੜ ਵੀ ਹੈ ਕਿਸੇ ਦਾ 5 ਕਰੋੜ ਕਰੋੜ ਵੀ ਆ ਅਰਬਾਂ ਰੁਪਏ ਨਾਮ ਬਣ ਜਾਂਦਾ ਹੈ ਤੇ ਇਦਾਂ ਕੋਈ ਦੱਸੇ ਪੁੱਛ ਵਾਲੇ ਉਹ ਵੀ ਤਾਂ ਪੈਸੇ ਲੈਂਦੇ ਨੇ ਉਹ ਦੱਸ ਸਕਦੇ ਨੇ ਪਰ ਅੱਜ ਤੱਕ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਦੱਸ ਸਕਦਾ ਨਾ ਕਿਸੇ ਕੋਲੇ ਇਦਾਂ ਦੀ ਕੋਈ ਸ਼ਕਤੀ ਹੈਗੀ ਆ ਵੀ ਉਹ ਦੱਸ ਸਕਣ ਉਹ ਸਿਰਫ ਉਹਨਾਂ ਦੀਆਂ ਦੁਕਾਨਦਾਰੀਆਂ ਨੇ ਤੇ ਪੈਸਾ ਕਮਾਉਂਦੇ ਨੇ ਲੋਕਾਂ ਨੂੰ ਅੰਧਵਿਸ਼ਵਾਸ ਚ ਪਾਉਂਦੇ ਨੇ ਤੋਂਨੋ ਕੋਲ ਪੈਸਾ ਠੱਗਦੇ ਨੇ ਤੇ ਲੋ ਸਗੋਂ ਆਪਸ ਚ ਕਈ ਵਾਰੀ ਲੜਾਈ ਪਵਾਦੇ ਇੱਥੋਂ ਤੱਕ ਕਿ ਕਈ ਜਿਵੇਂ ਤੁਸੀਂ ਜਾਦੂ ਟੂਣੇ ਦੀ ਗੱਲ ਕੀਤੀ ਆ ਇਧਰ ਸਾਊਥ ਦੇ ਵਿੱਚ ਜੇ ਕੋਈ ਬੰਦੇ ਦਾ ਕਿਸਦਾ ਡੰਗਰ ਬਿਮਾਰ ਹੋ ਗਿਆ ਤਾਂ ਉਹ ਕਹਿੰਦੇ ਨੇ ਵੀ ਉਹਨੇ ਜਾਦੂ ਟੂਣਾ ਕੀਤਾ ਉਹ ਔਰਤ ਨੇ ਕੀਤਾ ਹਾਲਾਂਕਿ ਉਹਨੂੰ ਬਲੈਕਮੇਲ ਵੀ ਕਈ ਵਾਰੀ ਕਰਦੇ ਨੇ ਵੀ ਤੂੰ ਕਹਿਣਾ ਮੰਨ ਲੈ ਨਹੀਂ ਮੈਂ ਤੇਰਾ ਨਾਂ ਲਾ ਦੂੰਗਾ ਜੇ ਕੋਈ ਬੱਚੇ ਪਿੰਡ ਚ ਬੰਦਾ ਮਰਿਆ ਫਿਰ ਉਹ ਜਿਹੜੇ ਤੰਤਰਿਕ ਨੇ ਕਹਿੰਦੇ ਨੇ ਵੀ ਉਹ ਔਰਤ ਹੈ ਉਹ ਸ਼ੈਤਾਨ ਹੈ ਉਹਨੇ ਜਾਦੂ ਟੂਣਾ ਕੀਤਾ ਤਾਂ ਲੋਕ ਉਹਨਾਂ ਨੂੰ ਕੁੱਟ-ਕੁੱਟ ਕੇ ਮਾਰ ਦਿੰਦੇ ਨੇ ਇੱਕ ਥੋੜੇ ਜਿਹਾ ਸਾਲਾਂ ਦੇ ਵਿੱਚ ਮੈਂ ਅਖਬਾਰ 'ਚ ਪੜ੍ਹਿਆ ਦੇ ਵੀ 6500 ਔਰਤਾਂ ਨੂੰ ਇਹ ਕੋਟਕਟਕੇ ਲੋਕਾਂ ਨੇ ਬੁਰੀ ਤਰ੍ਹਾਂ ਮਾਰਤਾ ਜਾਦੂ ਟੂਨੇ ਦੇ ਸ਼ੱਕ ਚ ਤੇ ਇਸ ਤਰ੍ਹਾਂ ਜਿਹੜੇ ਬਾਬੇ ਨੇ ਜਿਹੜੇ ਇੰਨਾ ਸਾਡੇ ਔਸ ਦਾ ਨੁਕਸਾਨ ਕਰ ਰਹੇ ਨੇ ਜਾਨਾਂ ਕੀਮਤੀ ਜਾਨਾਂ ਵੀ ਜਾਂਦੀਆਂ ਨੇ ਆਪਸ ਚ ਲੜਾਉਂਦੇ ਵੀ ਨੇ ਫਰਕ ਵੀ ਪਾਉਂਦੇ ਨੇ ਤੇ ਇਦਾਂ ਦੀ ਉਹਨਾਂ ਕੋਲ ਕੋਈ ਸ਼ਕਤੀ ਨਹੀਂ ਬੇ ਇਸ ਤਰ੍ਹਾਂ ਦੱਸ ਜਾਣ ਅਸਲ ਦੇ ਵਿੱਚ ਉਹ ਦੱਸਦੇ ਕੀ ਨੇ ਉਹ ਸੌਖੇ ਪੁੱਛਣ ਦੀ ਪਹਿਲੀ ਗੱਲ ਤਾਂ ਉੱਥੇ ਬੰਦਾ ਜਾਂਦਾ ਸਮਰਪਿਤ ਹੋ ਕੇ ਜਾਂਦਾ ਜਾਣਾ ਵੀ ਮੈਂ ਪੁੱਛਣ ਜਾਣਾ ਕਿਸੇ ਬੰਦੇ 'ਚ ਇਹ ਹਿੰਮਤ ਨਹੀਂ ਵੀ ਪਹਿਲਾਂ ਬਾਬੇ ਦੀ ਪਰਖ ਤਾਂ ਕਰ ਲਈਏ ਫਰਜ ਕਰ ਕੋਈ ਬੰਦਾ ਨੌਕਰੀ ਪਿੱਛੇ ਉਹਨੇ ਇੰਟਰਵਿਊ ਦਿੱਤੀ ਹੋਈ ਆ ਉਹ ਜਾਣ ਆ ਵੀ ਮੇਰੀ ਸਿਲੈਕਸ਼ਨ ਹੋ ਜੂ ਜਾਂ ਮੈਨੂੰ ਨੌਕਰੀ ਮਿਲ ਜੂ ਪਹਿਲਾਂ ਪਰਖ ਕਰ ਲਵੇ ਜੇ ਜਾ ਕੇ ਕਹਦੇ ਬਾਬਾ ਮੈਂ ਪਲੱਸ 2 'ਚੋਂ ਤਿੰਨ ਵਾਰੀ ਫੇਲ ਹੋ ਗਿਆ ਹੁਣ ਚੌਥੀ ਵਾਰੀ ਪੇਪਰ ਦੇਣਾ ਮੈਂ ਪਾਸ ਹੋ ਜੂ ਜੇ ਤਾਂ ਬਾਬਾ ਦੱਸਦੇ ਵੀ ਤੂੰ ਤਾਂ ਪਲੱਸ 2 ਕਰਕੇ ਉਦੋਂ ਬਾਅਦ ਗ੍ਰੈਜੂਏਸ਼ਨ ਕਰੀ ਹੋਈ ਆ ਤੂੰ ਇੰਟਰਵਿਊ ਦੇ ਕੇ ਆ ਪੁੱਛਣ ਤਾਂ ਤੂੰ ਉਹ ਆਇਆ ਤੂੰ ਮੇਰੇ ਕੋਲ ਝੂਠ ਬੋਲ ਰਿਹਾ ਪਰ ਇਦਾਂ ਕੋਈ ਨਹੀਂ ਦੱਸ ਸਕਦਾ ਹੈਗਾ ਇਸੇ ਤਰ੍ਹਾਂ ਜਿੱਦਾਂ ਮੈਂ ਕਈ ਵਾਰੀ ਕੋਈ ਸਾਡੇ ਹਸਪਤਾਲ ਇਕੱਠਾ ਤੇ ਸਾਡਾ ਪਸ਼ੂਆਂ ਦੀ ਡਿਸਪੈਂਸਰੀ ਤੇ ਇਹਨਾਂ ਦੀ ਹੈਲਥ ਵਾਲਿਆਂ ਦੀ ਉੱਥੇ ਡਾਕਟਰ ਬੜਾ ਵਹਿਮੀ ਸੀ ਇੱਕ ਕਿਉਂਕਿ ਪੜ ਲੱਗ ਕੇ ਵੀ ਬਹੁਤ ਵਹਿਮੀ ਨੇ ਉਹ ਹੱਥ ਦਿਖਾਉਂਦੇ ਰਹਿੰਦੇ ਨੇ ਮੇਰੀ ਨੇੜੇ ਦੀ ਬਦਲੀ ਹੋ ਜੂ ਮੈਂ ਇੱਕ ਵਾਰੀ ਉਹਨਾਂ ਨੂੰ ਦੱਸਣ ਵਾਸਤੇ ਮੈਂ ਕਿਹਾ ਮੇਰੇ ਕੋਈ ਬੇਟਾ ਮੈਂ ਉਹਨੂੰ ਬਾਬੇ ਨੂੰ ਕਿਹਾ ਵੀ ਮੇਰੀ ਕੁੜੀ ਹੈ ਉਹ ਬਿਮਾਰ ਰਹਿੰਦੀ ਹੈ ਜੀ ਬੜਾ ਇਲਾਜ ਕਰਾਇਆ ਉਹ ਠੀਕ ਨਹੀਂ ਹੁੰਦੀ ਉਹ ਡਾਕਟਰ ਸਾਹਿਬ ਮੈਨੂੰ ਕਹੇ ਜਾਣੇ ਤੋ ਇਸ ਤੱਕ ਨੋਈ ਕੋਈ ਮੁੰਡਾ ਤੁਹਾਡੇ ਕੋਲ ਕੁੜੀ ਵੀ ਹੈ ਗਿਆ ਮੈਂ ਫੇਰ ਕਹਾਂ ਹਾਂ ਜੀ ਉਹ ਕੁੜੀ ਨਾ ਨਾਨਕੇ ਰਹਿੰਦੀ ਆ ਉੱਥੇ ਛੱਡੀ ਹੋਈ ਆ ਮੈਂ ਕਦੇ ਗੱਲ ਜੇ ਕਰ ਕੀਤੀ ਨਹੀਂ ਤੁਹਾਨੂੰ ਦੱਸੇ ਨਹੀਂ ਫੇਰ ਉਹ ਬਾਬਾ ਮੈਨੂੰ ਕਹਿੰਦਾ ਵੀ ਉਹਦੇ ਤੇ ਆਗ ਰਹੇ ਨੇ ਤੇ ਆ ਪਾਠ ਕਰੋ ਇੰਨਾ ਪੈਸਾ ਲੱਗੂਗਾ ਤੇ ਠੀਕ ਹੋ ਜਾਊਗਾ ਤੇ ਉਹਨੇ ਮੈਨੂੰ ਬਾਬੇ ਨੇ ਕਿਸੇ ਨੇ ਨਹੀਂ ਦੱਸਿਆਗਾ ਵੀ ਤੇਰੇ ਤੇ ਕੁੜੀ ਹੈ ਉਹ ਨਹੀਂ ਹੈਗੀ ਜਣੀ ਜੇ ਇਸ ਤਰ੍ਹਾਂ ਕਿਸੇ ਬਾਬੇ ਨੂੰ ਇਦਾਂ ਦਾ ਸਵਾਲ ਪੁੱਛੇ ਜਾਂ ਜਿਹਦੇ ਜਵਾਬ ਵੱਦਨ ਤੁਸੀਂ ਕਿਸੇ ਬਾਬੇ ਕੋਲੇ ਚਲੇ ਜਾਓ ਤ੍ਰਿੰਦਰ ਸਾਹਤਰੀ ਕੋਲ ਚਲੇ ਜਾਓ ਉਹਨੂੰ ਪੁੱਛੋ ਵੀ ਮੇਰਾ ਮੋਬਾਈਲ ਨੰਬਰ ਦੱਸ ਦੇ ਨੇ ਕਰ ਦਿਆ ਉਹ ਮਹਾਰਾਸ਼ਟਰ ਚ ਆਏ ਤੇ ਸਾਡੀ ਜਿਵੇਂ ਇੱਥੇ ਅਸੀਂ ਤਰਕਸੀ ਸੁਸਾਇਟੀ ਪੰਜਾਬ ਰੱਖਿਆ ਮਹਾਰਾਸ਼ਟਰ ਚੋ ਸੁਸਾਇਟੀ ਦਾ ਨਾਮ ਅੰਦ ਸ਼ਰਦਾ ਨਰਮੂਲਨ ਸਮਿਤੀ ਉਹਦਾ 5 ਦਿਨਾਂ ਦਾ ਪ੍ਰੋਗਰਾਮ ਸੀ ਉੱਥੇ 3 ਦਿਨ ਉਹਨੇ ਕਥਾ ਕਰਨੀ ਸੀ ਜੀ ਰਾਮ ਆਪਾਂ ਇਸੇ ਰਮਾਇਣ ਦੀ 2 ਦਿਨ ਬਾਅਦ ਚ ਫਿਰ ਜਿਹੜਾ ਪਖੰਡ ਕਰਦਾ ਚਿਲਾਕੀਆਂ ਵਾਲਾ ਉਹ ਕਰਨਾ ਸੀ 3 ਦਿਨ ਉਹਨਾਂ ਨੇ ਕੁਝ ਨਹੀਂ ਕਿਹਾ ਵੀ ਤੂੰ ਕਥਾ ਕਰ ਸਾਡਾ ਉਹਦੇ ਚ ਕੋਈ ਉਹ ਨਹੀਂ ਮ ਲਾਗਾ ਦੇਗਾ ਨਹੀਂ ਹੈਗਾ ਉਹ ਤੇ ਚ ਸਾਡਾ ਕੋਈ ਕਿੰਤੂ ਪ੍ਰਾਂਤੂ ਨਹੀਂ ਪਰ ਜਿਹੜਾ ਕਹਿੰਦਾ ਵੀ ਦੱਸ ਦਿੰਦਾ ਅਸੀਂ ਆਵਾਂਗੇ ਅਸੀਂ ਪੁੱਛਾਂਗੇ ਤੇ ਉਹ ਸਵਾਲ ਦੇ ਜਵਾਬ ਦੇ ਉਹ ਤਿੰਨ ਦਿਨ ਕਥਾ ਕਰਕੇ ਵਾਪਸ ਚਲੇ ਗਿਆ ਦੋ ਦਿਨ ਰਹਿ ਹੀ ਨਹੀਂ ਬਾਅਦ ਦੇ ਵਿੱਚ ਜਾਣੀ ਲੋਕਾਂ ਨੂੰ ਢਕਾਉਂਦੇ ਨੇ ਧਰਮ ਦੇ ਨਾਂ ਤੇ ਵੀ ਮੇਰੇ ਉਹ ਆਉਣਗੇ ਉਹ ਜਿਹੜੇ ਕਿਸੇ ਚੀਜ਼ ਨੂੰ ਨਹੀਂ ਮੰਨਦੇ ਅੱਜ 1 ਲੱਖ Hindu ਇਕੱਠਾ ਆ ਉਸ ਦਿਨ ਇੱਥੇ 5 ਲੱਖ Hindu ਇਕੱਠਾ ਹੋਣਾ ਚਾਹੀਦਾ ਜਾਨੀ ਵੀ ਉਰੇ ਆਓ ਤਾਂ ਕਿ ਉਹਨਾਂ ਨੂੰ ਜਿਹੜੇ ਪੁੱਛਣ ਵਾਲੇ ਨੇ ਉਹਨਾਂ ਨੂੰ ਕਟਵਾ ਦਈਏ ਇਦਾਂ ਦਾ ਉਹਨਾਂ ਕੋਲੇ ਗੁੰਡੇ ਜਾਂ ਇਸ ਤਰ੍ਹਾਂ ਦੇ ਟਾਈਪ ਰੱਖੇ ਹੋਏ ਨੇ ਜਾਂ ਲੋਕਾਂ ਦੀ ਧਾਰਮਿਕ ਭਾਵਨਾਵਾਂ ਪੜਕਾ ਕੇ ਇਸ ਤਰ੍ਹਾਂ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਪਰ ਇੱਕ ਚੀਜ਼ ਹੁੰਦੀ ਉਹ ਦੱਸ ਦਿੰਦਾ ਸਗੋਂ ਸਾਨੂੰ ਦੱਸ ਦਿੰਦਾ ਤੇ ਅਸੀਂ ਅੱਗੇ ਤੋਂ ਇਹ ਗੱਲਾਂ ਹੀ ਬੰਦ ਕਰ ਦਿੰਦੇ ਤੇ ਅਸੀਂ ਵੀ ਉਹਦੇ ਚੇਲੇ ਬਣ ਜਾਂਦੇ ਜਿਹੜਾ ਚੀਜ਼ ਅਸੀਂ ਪੁੱਛਣ ਜਾਂਦੇ ਆ ਸਾਨੂੰ ਉਹ ਦੱਸ ਦੇ ਜਾਂ ਜੋ ਤੁਹਾਡੇ ਮਨ 'ਚ ਹੈ ਜੇ ਉਹਨੂੰ ਆਏ ਵੀ ਇਹ ਝੂਠ ਹੋ ਕਰ ਦੇਣ ਜਿਹੜੇ ਸਵਾਲ ਨੇ ਅਸੀਂ ਕਹਿੰਤੀ ਵੀ ਅਸੀਂ ਕਾਗਜ਼ ਦੇ ਵਿੱਚ ਲਿਖ ਕੇ ਕਾਪੀ ਉਹਦੇ ਅੱਗੇ ਰੱਖ ਦਾਂਗੇ ਕਾਪੀ ਦੇ ਉੱਤੇ ਲਿਖਿਆ ਹੋਣਗੇ ਅਸੀਂ ਜੇ ਉਹ ਦੱਸੂਗਾ ਅਸੀਂ ਕਾਂਗੇ ਝੂਠ ਆ ਉਹ ਕਾਪੀ ਸਬੂਤ ਆ ਪ੍ਰੂਫ ਆ ਪਰ ਉਹ ਨਹੀਂ ਦੱਸ ਸਕਿਆ